2023 ਮਾਡਲ ਆ ਬਾਈ।
ਠੀਕ ਹੈ ਜੀ।
ਜਿੰਨੇ ਇਹਦੇ ਟਾਇਰ ਨੇ, ਜਿੰਨੇ ਇਹਦੀ ਕੰਡੀਸ਼ਨ ਆ, ਸਾਰੀ A ਤੋਂ ਲੈ ਕੇ Z ਤੱਕ ਆ।
ਹਾਂਜੀ,
ਜੇ ਕੋਈ ਬੰਦਾ ਰੰਗ ਸਾਬਤ ਕਰ ਦੇ, ਆਪਾਂ ਆਉਣ ਤੱਕ ਦਾ ਖਰਚਾ ਦੇ ਦਾਂਗੇ।
ਹਾਂਜੀ,
ਇਹ 2008 ਆ ਗਈ, HR number ਹੈ, ਹਰਿਆਣਾ ਨੰਬਰ ਇਹ ਹੈ ਜੀ।
HR number ਹੈ, ਹਾਂ ਠੀਕ। ਇਹਦੇ ਬਾਰੇ ਦੱਸੋ।
ਇਹ 12 ਮਾਡਲ ਆ ਜੀ ਇਹ, ਜਿੰਨਾ ਹੈਗਾ ਸਾਰਾ ਓਰੀਜਨਲ ਆ।
12 ਮਾਡਲ ਸਾਲਾ।
ਇਹ ਸੁਪਰ ਪਲੱਸ ਆ ਗਿਆ, ਇਹ ਚ ਮੈਕੋ ਦਾ ਪੰਪ ਆ ਗਿਆ ਜੀ।
ਠੀਕ ਹੈ ਜੀ,
ਫੰਕਸ਼ਨ ਸਾਰੇ ਇਹ ਸਪੈਸ਼ਲ ਐਡੀਸ਼ਨ ਵਾਲੇ ਨੇ, ਜੈਕ ਵੀ ਹੈਗਾ ਮਗਰ।
ਠੀਕ ਹੈ,
ਓਰੀਜਨਲ ਚੱਲਿਆ ਜੀ 182 83 ਘੰਟੇ ਹਜੇ ਨਾ MRF ਪਿਆ ਹੈਗਾ ਆ, ਨਿਸ਼ਾਨ ਪਏ ਨੇ ਹਜੇ ਆਦੇ।
ਠੀਕ ਹੈ,
ਹਾਂਜੀ ਹਾਂ, EPI।
ਹਾਂਜੀ,
ਇਹ ਆ ਗਿਆ 60 ਦੇ ਇੰਜਨ ਵਾਲਾ ਆ ਗਿਆ, 50 ਪਾਵਰ ਚ ਆ ਗਿਆ ਜੀ।
ਠੀਕ ਹੈ ਜੀ।
2021 ਦਾ 11ਵਾਂ ਮਹੀਨਾ 22 ਦੀ ਕਾਪੀ ਆ।
ਲਓ ਵੀ ਮਿੱਤਰੋ, ਅੱਜ ਜੱਗੀ ਬਾਈ ਕੋਲੇ ਆਏ ਆ, ਬਾਕੀ ਲੋਕੇਸ਼ਨ ਸਾਰੀ ਜੱਗੀ ਬਾਈ ਦੱਸੂਗਾ। ਸਤਿ ਸ੍ਰੀ ਅਕਾਲ ਬਾਈ ਜੱਗੀ, ਹੋਰ ਠੀਕ ਹੈ ਭਰਾ?
ਸਤਿ ਸ਼੍ਰੀ ਅਕਾਲ ਵੀਰੇ। ਸਤਿ ਸ਼੍ਰੀ ਹਾਂਜੀ ਹਾਂਜੀ ਵੀਰੇ, ਤੁਹਾਨੂੰ ਜੀ ਆਇਆਂ ਨੂੰ।
ਚੜ੍ਹਦੀ ਕਲਾ।
ਹਾਂਜੀ ਜੀ ਆਇਆਂ ਨੂੰ ਵੀਰੇ, ਤੁਹਾਨੂੰ ਸਾਡੇ ਘਰੇ ਪਹੁੰਚਣ ਦਾ ਤੁਹਾਨੂੰ ਜੀ ਆਇਆਂ ਨੂੰ ਵੀਰੇ।
ਧੰਨਵਾਦ ਬਾਈ, ਧੰਨਵਾਦ ਬਾਈ,
ਜਿਹੜੇ ਵੀਡੀਓ ਦੇਖ ਰਹੇ ਉਹਨਾਂ ਦਾ ਵੀ ਜੀ ਆਇਆਂ ਨੂੰ ਜੀ।
ਧੰਨਵਾਦ। ਤੇ ਜੱਗੀ ਮੈਨੂੰ ਐਂ ਦੱਸ ਵੀ ਕੀ ਲੋਕੇਸ਼ਨ ਪੈ ਗਈ ਆਪਣੀ ਇਹ?
ਆਪਣਾ ਜੀ ਕੋਠੇ ਸਰਾਂ ਪੈਂਦਾ, ਪਿੰਡ ਹੰਡਿਆਇਆ ਪੈਂਦਾ, ਮਾਨਸਾ ਵਾਲੀ ਸੜਕ ਤੋਂ ਸਹੀ 3 ਕਿਲੋਮੀਟਰ ਦੀ ਦੂਰੀ ਤੇ ਆ।
ਹਾਂਜੀ, ਠੀਕ ਹੈ ਜੀ, 3 ਕਿਲੋਮੀਟਰ।
ਹਾਂਜੀ ਹਾਂਜੀ, ਸਿੰਗਲ ਸੜਕ ਰੋਡ ਦੇ ਉੱਪਰ ਹੀ ਪੈ ਗਿਆ।
ਠੀਕ ਹੈ ਜੀ। ਤੇ ਨੇੜੇ ਇੱਧਰ ਧਨੌਲਾ ਵੀ ਪੈ ਗਿਆ ਤੁਹਾਡੇ?
ਹਾਂਜੀ ਹਾਂ, ਨੇੜੇ 7 ਕਿਲੋਮੀਟਰ ਆ ਜੀ ਧਨੌਲਾ ਵੱਡਾ।
ਧਨੌਲਾ 7 ਕਿਲੋਮੀਟਰ ਹੈ।
ਹਾਂਜੀ ਹਾਂਜੀ ਬਿਲਕੁਲ, ਵੱਡਾ ਧਨੌਲਾ 7 ਕਿਲੋਮੀਟਰ ਹੈਗਾ ਆਪਾਂ ਨੂੰ।
ਠੀਕ ਹੈ ਜੀ। ਤੇ ਹੁਣ ਆਪਾਂ ਕਰੀਏ ਟਰੈਕਟਰਾਂ ਬਾਰੇ ਗੱਲ ਵੀ ਬਾਈ ਜੀ, ਇਹ ਜਿਹੜੇ ਟਰੈਕਟਰ ਖੜਾਈ ਖੜੇ ਆ ਆਪਾਂ ਸਾਰੇ, ਇਹ ਪੰਜਾਬ ਨੰਬਰ ਨੇ?
ਹਾਂਜੀ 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 ਹਾਂਜੀ, ਸਾਰੇ ਪੰਜਾਬ ਨੰਬਰ ਨੇ ਜੀ, ਇੱਕ HR number ਦਾ ਹਰਿਆਣੇ ਦਾ ਉਹ।
ਇੱਕ HR ਨੰਬਰ ਹਰਿਆਣੇ ਦਾ, ਉਹ ਦੱਸ ਦਿਓ, ਉਹ ਦੱਸ ਦਿਓ।
ਹਾਂਜੀ ਹਾਂਜੀ, ਉਹ ਵਿੱਚ ਕੱਟਿਆ ਸੀ। ਹਾਂਜੀ ਹਾਂਜੀ, 53 10 ਕਾਪੀ ਆ, ਸਾਰੇ ਹਾਜ਼ਰ ਨੇ ਜੀ ਜਿੰਨੇ ਹੈਗੇ ਨੇ।
ਤੇ ਕਾਪੀ ਕਾਗਜ਼ਾਂ ਦੇ ਠੀਕ ਹੈ, ਲੋਨ ਦੀ ਸੁਵਿਧਾ ਫੁੱਲ ਹੈ।
ਹੈਗੀ ਆ ਜੀ, ਫੁੱਲ ਆ। ਹਾਂਜੀ ਹਾਂਜੀ, ਕਿੱਥੋਂ ਦਾ ਵੀ ਆਊਗਾ ਆਪਾਂ ਲੋਨ ਅਵੇਲੇਬਲ ਕਰ ਦਾਂਗੇ ਉਹਨੂੰ, ਚਾਹੇ ਹਰਿਆਣੇ ਦਾ ਵੀ ਆ ਜੇ, ਉੱਥੇ ਵੀ ਦੇ ਦਾਂਗੇ।
ਠੀਕ ਹੈ, ਤੇ ਠੀਕ ਹੈ ਜੀ, ਉੱਥੇ ਵੀ ਲੋਨ ਦੇ ਦੇਣਗੇ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਹੁਣ ਆਪਾਂ ਕਬੋਟੇ ਤੋਂ 5502 ਤੋਂ ਸਟਾਰਟ ਕਰਦੇ ਹਾਂ।
ਹਾਂਜੀ,
ਇਹਦੇ ਬਾਰੇ ਬਾਈ ਜੱਗੀ ਦੱਸੀ ਜਰਾ।
ਇਹ 5502 ਆ ਜੀ, 2023 ਮਾਡਲ ਆ ਬਾਈ।
ਠੀਕ ਹੈ ਜੀ।
ਜਿੰਨੇ ਇਹਦੇ ਟਾਇਰ ਨੇ, ਜਿੰਨੇ ਇਹਦੀ ਕੰਡੀਸ਼ਨ ਆ, ਸਾਰੀ A ਤੋਂ ਲੈ ਕੇ Z ਤੱਕ ਆ।
ਹਾਂਜੀ
ਜੇ ਕੋਈ ਬੰਦਾ ਰੰਗ ਸਾਬਤ ਕਰ ਦੇ, ਆਪਾਂ ਆਉਣ ਤੱਕ ਦਾ ਖਰਚਾ ਦੇ ਦਾਂਗੇ ਬੰਦੇ ਨੂੰ।
ਹਾਂਜੀ, ਆਉਣ ਤੱਕ ਦਾ ਵੀ।
ਹਾਂਜੀ ਹਾਂਜੀ ਹਾਂਜੀ, 651 ਘੰਟੇ ਚੱਲੇ, 90 ਪੈਸੇ ਟਾਇਰ ਨੇ ਜੀ, 90 ਪੈਸੇ ਟਾਇਰ ਨੇ ਪੂਰੇ।
ਟਾਇਰ ਕਿੰਨੇ ਕੁ ਪੈਸੇ ਪਏ ਹੋਣੇ? 90 ਪੈਸੇ ਟਾਇਰ ਨੇ ਮਿੱਤਰੋ, 651 ਘੰਟੇ ਕੁੱਲ ਔਨ ਰਿਕਾਰਡ ਚੈੱਕ ਕਰਾ ਸਕਦੇ ਹੋ, 3 ਸਪੀਡ 'ਚ।
ਔਨ ਰਿਕਾਰਡ ਜੀ, ਚੈੱਕ ਕਰਵਾ ਲਿਓ। 3 ਸਪੀਡ 'ਚ ਆ ਗਿਆ। ਹਾਂਜੀ ਹਾਂ,
ਤੇ ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ। ਜੱਗੀ ਇਹਦੇ ਨਾਲ ਬਾਈ ਛਾਤਰੀ ਤਾਂ ਨਹੀਂ ਰੇਂਜ
ਛਾਤਰੀ ਹੈ ਹੀ ਨਹੀਂ ਜੀ, ਆਈ ਨਹੀਂ ਸੀ ਛਾਤਰੀ ਦੇ ਨਾਲ।
ਆਈ? ਨਹੀਂ ਛਾਤਰੀ, ਹੁਣ ਤਾਂ ਫੇਵਰ ਦੀ ਲਵਾ ਲੈਂਦੇ ਆ, ਛਾਤਰੀ ਆਈ ਨਹੀਂ ਬਾਈ।
ਹੁਣ ਤਾਂ ਲੋਕ ਫੇਵਰ ਦੀ ਲਵਾ ਲੈਂਦੇ ਆ ਬਾਈ, ਫੇਵਰ ਦੀ ਲਵਾ ਲੈਂਦੇ ਆ। ਹਾਂ,
ਟਰੈਕਟਰ ਤੁਸੀਂ ਚੈੱਕ ਕਰ ਸਕਦੇ ਹੋ। ਤੇ ਓਨੀ ਇੰਜਨ ਗੇਅਰ ਤਾਂ ਪੂਰੀ ਠੋਕਰ ਹੈ, ਪੂਰਾ ਨਵਾਂ ਪਿਆ, 651 ਘੰਟੇ ਚੱਲਿਆ।
ਪੂਰਾ ਨਵਾਂ ਪਿਆ ਬਾਈ, 651 ਘੰਟੇ ਚੱਲਿਆ ਹਜੇ।
ਤੇ ਮਾਡਲ
ਮਾਡਲ 2023 ਜੀ।
23 ਮਾਡਲ ਦਾ ਰੇਟ,
ਹਾਂਜੀ, 23 ਦੇ ਮਾਰ ਕੇ 7ਵਾਂ ਮਹੀਨਾ 23 ਦਾ ਵੀ, 23 ਦਾ ਵੀ 7ਵਾਂ, ਕਾਪੀ 24 ਦੀ।
23 ਦਾ ਵੀ 7ਵਾਂ, ਕਾਪੀ 24 ਦੀ।
ਹਾਂਜੀ ਹਾਂ, ਰੇਟ ਇਹ ਮਿਲੂਗਾ ਜੀ ਆਪਾਂ ਨੂੰ 7,35,000 ਦਾ, ਮੁੱਲ ਕਰਦੇ ਆ 7.5 ਲੱਖ ਰੁਪਈਆ ਜੀ।
ਤੇ ਰੇਟ 7 ਲੱਖ, ਮੁੱਲ 7.5 ਹੈ, 7.35 ਦਾ ਛੱਡਣਾ ਹੈ।
ਹਾਂਜੀ ਹਾਂਜੀ ਹਾਂ,
7,35,000 ਦਾ ਮਿੱਤਰੋ ਇਹ ਟਰੈਕਟਰ ਬਣੂਗਾ। ਟਰੈਕਟਰ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ। ਆ 5310 ਤੇ ਕਾਲੇ ਢਿੱਡ ਵਾਲਾ, ਇਹਦੀ ਵੀ ਡਿਮਾਂਡ ਵਾਲੀ ਹੈ।
5310। ਇਹਦੀ ਵੀ ਡਿਮਾਂਡ ਜ਼ਿਆਦੇ ਆ ਜੀ ਹੁਣ, ਇਹਦੀ ਜ਼ਿਆਦਾ ਡਿਮਾਂਡ ਆ ਥੋੜੀ ਜੀ, ਕਾਲੇ ਝੰਡੇ ਵਾਲੇ ਦੀ।
ਹਾਂ ਹਾਂ, ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ।
ਹਾਂਜੀ, ਟੌਪ ਮਾਡਲ ਆ ਜੀ, ਡਿਸਟ੍ਰੀਬਿਊਟਰ ਆ, ਕੰਪਨੀ ਨਾਲ ਲੱਗਿਆ ਹੋਇਆ, ਡਿਸਟ੍ਰੀਬਿਊਟਰ ਲੱਗਿਆ ਹੋਇਆ, ਮਾੜੀ ਮੋਟੀ ਮਰਾੜਾਂ ਦੀ ਟੱਚਿੰਗ ਹੋਈ ਵੀ ਆ, ਚਿਰ ਦੀ ਹੋਈ ਆ ਪਹਿਲਾਂ ਦੀ ਥੋੜੀ ਬਹੁਤੀ।
ਇੰਜਨ ਗੇਅਰ ਦਾ ਕਿਵੇਂ ਆ? ਹਾਂ ਠੀਕ ਹੈ, ਡਿਸਟ੍ਰੀਬਿਊਟਰ ਲੱਗਿਆ ਹੋਇਆ। ਠੀਕ ਹੈ ਜੀ, ਠੀਕ ਹੈ, ਠੀਕ ਹੈ ਜੀ,
ਡਿਸਟ੍ਰੀਬਿਊਟਰ ਕੰਪਨੀ ਦਾ ਲੱਗਿਆ ਹੋਇਆ ਹੈਗਾ, ਡਬਲ PTO ਆ।
ਡਬਲ PTO ਹੈ।
ਹਾਂਜੀ ਹਾਂ,
ਟਰੈਕਟਰ ਮਿੱਤਰੋ ਚੈੱਕ ਕਰ ਸਕਦੇ ਹੋ ਤੁਸੀਂ।
ਤੇ ਗੁੱਡਈਅਰ ਦੇ ਟਾਇਰ ਨੇ 16 9 28 ਦਾ
16 ਨੂੰ 28 ਦੇ ਜੀ, ਗੁੱਡਈਅਰ ਦੇ 90 ਪੈਸੇ ਟਾਇਰ ਨੇ।
90 ਪੈਸੇ ਟਾਇਰ ਨੇ ਟਰੈਕਟਰ ਦੇ ਸਕਦੇ।
ਸ਼ੋਅ ਵੇਚਦਾ ਹੈਗਾ, ਬਾਡੀ ਲਾਈਨ ਵੇਚਦਾ ਹੈਗਾ, ਜਿੰਨਾ ਹੈਗਾ ਸਾਰਾ ਓਰੀਜਨਲ ਆ।
ਹਾਂਜੀ, ਠੀਕ ਹੈ ਜੀ। ਇੰਜਨ ਗੇਅਰ ਦਾ ਬਾਈ ਜੱਗੀ?
ਇੰਜਨ ਗੇਅਰ ਦਾ ਫੁੱਲ ਜ਼ਿੰਮੇਵਾਰੀ ਹੈ ਜੀ ਆਪਣੀ, ਚਾਹੇ ਬਾਹ ਕੇ ਲੈ ਜਾਣ ਜੀ।
ਠੀਕ ਹੈ। ਬਾਈ ਕੋਲੇ ਤਾਂ ਲਵੇ ਵਾਹਨ ਵੀ ਹੈਗੇ ਨੇ ਭਰਾਵੋ, ਆ ਕੇ ਚਾਹੇ ਜੋੜ ਲਓ ਹਨਾ।
ਹਾਂਜੀ ਹਾਂ, ਬਾਹ ਕੇ ਚੈੱਕ ਕਰਕੇ ਲੈ ਜਾਣ ਤਾਂ ਵੀ ਕੋਈ ਦਿੱਕਤ ਨਹੀਂ, ਜਦੋਂ ਮਰਜ਼ੀ ਚੈੱਕ ਕਰਕੇ ਲੈ ਜਾਣ।
ਜਮਾ ਖੇਤਾਂ 'ਚ ਬਾਈ ਬੈਠਾ, ਜਦੋਂ ਮਰਜ਼ੀ, ਚਾਹੇ 2 ਘੰਟੇ ਵਾਲਿਓ, ਚਾਹੇ 12 ਤੋਂ ਲੈ ਕੇ 1 ਵਜੇ ਤੱਕ ਕਰਵਾ ਲਿਓ।
ਬਸ ਤੇਲ ਅਗਲੇ ਦਾ, ਤੇਲ ਅਗਲੇ ਦਾ।
ਤੇਲ ਅਗਲੇ ਦਾ, ਤੇਲ ਵੀ ਦੇ ਦੀ ਯਾਰ ਜੱਗੀ, ਤੇਲ ਵੀ ਦੇ ਦਿਆਂਗੇ।
ਚੱਲ ਬਾ ਠੀਕ ਆ, ਤੈਂ ਕਹਿਤਾ, ਬਸ ਤੈਂ ਕਹਿਤਾ, ਕੋਈ ਗੱਲ ਨਹੀਂ, ਬਸ ਠੀਕ।
ਮੈਂ ਕਹਤਾ ਬਾਈ ਤੇਲ ਵੀ ਦੇ ਦੂਗਾ। ਠੀਕ ਹੈ। ਟਰੈਕਟਰ ਦੇਖ ਸਕਦੇ ਹੋ, ਕਿੰਨੇ ਮਾਡਲ ਆ ਗਿਆ?
ਇਹ 2008 ਆ ਗਈ, HR number ਹੈ, ਹਰਿਆਣਾ ਨੰਬਰ ਇਹ ਹੈ ਜੀ।
HR number ਹੈ। ਹਾਂ ਠੀਕ ਹੈ।
ਗੱਲ ਰੇਟ ਇਹਦਾ ਜੀ 4,65,000 ਰੁਪਏ ਮੰਗਦੇ ਆ, ਬਾਕੀ ਮੌਕੇ ਤੇ ਜੋ ਤੁਸੀਂ ਕਹੋਗੇ ਮਾਨਤਾਨ ਕਰ ਦਾਂਗੇ,
8 ਮਾਡਲ ਦਾ ਰੇਟ? ਹਾਂਜੀ, ਮੌਕੇ ਤੇ ਮਾਨਤਾਨ ਮਿੱਤਰੋ ਹੋ ਜੂ, ਇਹ ਚੋਂ ਫੁੱਲ ਮਾਨਤਾਨ ਹੋ ਜੂ।
ਫੁੱਲ ਕਰ ਦਾਂਗੇ ਜੀ ਮਾਨਤਾਨ, ਫੁੱਲ ਮਾਨਤਾਨ ਕਰ ਦਾਂਗੇ।
4,65,000 ਡਿਮਾਂਡ ਹੈ, ਬਾਕੀ ਮੌਕੇ ਤੇ ਹੋ ਜੂਗਾ।
ਹਾਂਜੀ ਹਾਂ, ਹਾਂਜੀ ਹਾਂ।
ਤੇ ਮੂਹਰੇ ਆ ਗਿਆ 555 ultra Centre gear, ਇਹਦੇ ਬਾਰੇ ਦੱਸਿਓ।
555 ultra centre gear. ਹਾਂਜੀ ਹਾਂ, ਇਹ 12 ਮਾਡਲ ਆ ਜੀ ਇਹ, ਜਿੰਨਾ ਹੈਗਾ ਸਾਰਾ ਓਰੀਜਨਲ ਆ ਇਹ।
12 ਮਾਡਲ ਸਾਰਾ।
ਦੇਖੋ ਜਿਵੇਂ 17 ਦੀ ਕੰਡੀਸ਼ਨ ਹੁੰਦੀ ਉਵੇਂ ਆ, ਰਿੰਬ ਦਿਖਾ ਦਿਓ, ਜੇ ਕੋਈ ਪਾਰਟੀ ਇਹ ਕਹਿ ਦਈਏ ਵੀ ਰਿੰਬ ਰੰਗ ਨੇ ਤਾਂ ਵੀ ਆਉਣ ਦਾ ਖਰਚਾ ਲੈ ਜਾਣ ਬੇਸ਼ੱਕ ਆਪਣੇ ਕੋਲੋਂ।
ਹਾਂ ਜੀ, ਆਹ ਰਿੰਬ ਰੁੰਬ ਦੇਖ ਸਕਦੇ ਹੋ ਬਾਈ। ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ।
ਸ਼ੋਅ ਮਗਰਾਟ ਬਾਡੀ ਲਾਈਨ ਜਿੰਨਾ ਸਾਰਾ ਓਰੀਜਨਲ ਆ, ਜਿੰਨਾ
ਟਾਇਰ MRF ਦੇ ਨੇ ਬਾਈ, ਮੂਹਰਲੇ ਗੁੱਡਈਅਰ ਦੇ।
ਟਾਇਰ MRF ਦੇ ਜੀ ਚਾਰੇ, ਮੂਹਰਲੇ ਗੁੱਡਈਅਰ ਦੇ ਜੀ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ। ਟਾਇਰਾਂ ਦੀ ਕੰਡੀਸ਼ਨ ਕਿੰਨੀ ਕੁ ਪਈ ਹੋਣੀ ਬਾਈ ਜੱਗੀ?
ਦੂਰੋਂ ਦਿਖਾ ਦੇ ਜੀ, 95 ਪੈਸੇ ਟਾਇਰ ਪਏ ਨੇ ਜੀ।
95 ਪੈਸੇ ਟਾਇਰ ਪਏ ਨੇ, ਟਰੈਕਟਰ ਦੇਖ ਸਕਦੇ ਹੋ ਬਾਈ।
ਦੂਰੋਂ ਵੀ ਦਿਖਾ ਦਿਓ ਬਾਈ ਨੂੰ, ਜਿੰਨੀ ਸ਼ੋਅ ਮਗਰਾਟ ਐ, 12 ਕਹਿ ਨਹੀਂ ਸਕਦਾ ਨਾ, 17 18 ਮਾਡਲ ਆ।
ਤੇ ਦੂਰੋਂ ਵੀ ਬਾਈਆਂ ਨੂੰ ਦਿਖਾ ਦਿੰਨੇ ਆ। ਤੇ ਟਰੈਕਟਰ ਚੈੱਕ ਸਾਰਾ ਰੇਂਜ ਨਾਲ ਹੈ।
ਜਿੰਨਾ ਹੈਗਾ ਸਾਰਾ ਓਰੀਜਨਲ ਆ ਜੀ, ਜਿੰਨਾ ਹੈਗਾ ਸਾਰਾ ਓਰੀਜਨਲ।
ਤੇ ਮਾਡਲ ਜੱਗੀ ਬਾਈ
ਮਾਡਲ 2012 ਜੀ, ਫਸਟ ਪਾਰਟੀ।
2012, ਤੇ ਰੇਟ
ਰੇਟ ਇਹਦਾ ਜੀ 4,10,000 ਰੁਪਈਆ।
4,10,000 ਮੌਕੇ ਦਾ।
ਹਾਂਜੀ ਹਾਂ, ਮੌਕੇ ਦਾ ਜੋ ਕਹੋਗੇ ਆਪਾਂ ਮਾਨਤਾਨ ਕਰ ਦਾਂਗੇ, ਪਾਰਟੀ ਨੂੰ ਰੰਜ ਕਰਕੇ ਨਹੀਂ ਮੋੜਦੇ।
ਮੌਕੇ ਤੇ ਬਾਈ ਤੁਹਾਡਾ ਫੁੱਲ ਮਾਨਤਾਨ ਹੋਊ, ਆਪਣਾ ਨਾਂ ਲੈ ਦਿਓ ਆ ਕੇ।
ਹਾਂਜੀ ਹਾਂ,
ਤੇ ਖੁੱਲ੍ਹਵੇਂ ਹਿੱਸੇ 'ਚ ਹੈ ਟਰੈਕਟਰ, ਤੇ ਟਰੈਕਟਰ ਚੰਗਾ।
ਫੁੱਲ ਮਹੇਸੀ ਜੀ।
ਤੇ ਮੂਹਰੇ ਆ ਗਿਆ 3730 ਸੁਪਰ।
ਸੈਂਟਰ 3730 super plus, ਸੁਪਰ ਪਲੱਸ ਆ ਗਿਆ, ਇਹ ਚ ਮੈਕੋ ਦਾ ਪੰਪ ਆ ਗਿਆ ਜੀ।
ਠੀਕ ਹੈ ਜੀ, ਪਲੱਸ ਵਾਲਾ। ਠੀਕ ਹੈ ਜੀ,
ਫੰਕਸ਼ਨ ਸਾਰੇ ਇਹ ਸਪੈਸ਼ਲ ਐਡੀਸ਼ਨ ਵਾਲੇ ਨੇ, ਜੈਕ ਵੀ ਹੈਗਾ ਮਗਰ, 16 ਦੇ ਟਾਇਰ ਆ ਗਏ, ਡਿਸਟ੍ਰੀਬਿਊਟਰ ਆ ਗਿਆ, ਫੰਕਸ਼ਨ ਸਪੈਸ਼ਲ ਐਡੀਸ਼ਨ ਵਾਲੇ ਨੇ ਸਾਰੇ।
ਠੀਕ ਹੈ। ਜੈਕ ਵੀ ਹੈ। ਠੀਕ ਹੈ ਜੀ, ਠੀਕ ਹੈ। ਮੂਹਰਲੇ ਵੱਡੇ ਰੇਡੀਅਲ ਟਾਇਰ ਨੇ।
ਇਹਦੇ ਮੂਹਰੇ ਵੱਡੇ ਟਾਇਰ ਨੇ ਜੀ, ਇਹਦਾ 22-23 ਹਜ਼ਾਰ ਰੁਪਏ ਰਿੰਬਾਂ ਸਮੇਤ ਲੱਗਦਾ, 950 16 ਦੇ ਟਾਇਰ ਪਾਏ ਹੋਏ ਨੇ, ਰਿੰਬਾਂ ਸਮੇਤ ਬਦਲੇ ਹੋਏ ਨੇ।
ਠੀਕ ਹੈ ਜੀ, ਠੀਕ ਹੈ ਜੀ। ਰਿੰਬਾ ਸਮੇਤ।
ਬਾਕੀ ਆ ਜਿਹੜੇ ਵੇਟ ਨੇ 25-30 ਹਜ਼ਾਰ ਦੇ ਇਹ ਨੇ ਜੀ, ਇਹ ਪਾਰਟੀ ਨੇ ਆਪ ਲਾਏ ਹੋਏ ਸੀ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਰਿੰਬ ਹੋ ਗਏ, ਕਨੋਪੀ ਵਾਲੀ ਛਤਰੀ ਹੋ ਗਈ ਜੀ।
ਕਨੋਪੀ ਵਾਲੀ ਛਤਰੀ ਹੋ ਗਈ,
ਜਿੰਨਾ ਜਿੰਨਾ ਟਰੈਕਟਰ ਇਹ ਵੀ ਸਾਰਾ ਓਰੀਜਨਲ ਆ, ਸਾਰਾ ਓਰੀਜਨਲ ਆ ਜੀ, ਸੁਪਰ ਪਲੱਸ 3 ਸਪੀਡ।
ਸਾਰਾ ਰੇਂਜ ਨਾਲ ਹੈ। ਤੇ ਆਹ ਦੇਖ ਸਕਦੇ ਹੋ ਬਾਈ, ਡਬਲ ਪੰਪ 'ਚ ਆ ਗਿਆ ਇਹ, ਤੇ ਲਿਫਟ ਵਾਲਾ ਪੰਪ ਅਲੱਗ ਹੈ।
ਪਿੱਛੇ ਤੋਂ ਵੀ ਦਿਖਾ ਦਿਓ ਜੀ। ਹਾਂ ਹਾਂ, ਅਲੱਗ ਆ ਗਿਆ ਜੀ, ਲਿਫਟ ਵਾਲਾ ਜੈਕ ਲੱਗਿਆ ਹੋਇਆ, ਬੈਕ ਤੋਂ ਦਿਖਾ ਦਿਓ
ਹਾਂ, ਦੇਖ ਸਕਦੇ ਹੋ ਜੈਕ ਲੱਗਿਆ ਹੋਇਆ। ਟਰੈਕਟਰ ਚੰਗਾ, ਟਰੈਕਟਰ ਤੁਸੀਂ ਦੇਖ ਸਕਦੇ ਹੋ। ਤੇ ਕਿ ਤਾਂ ਚੱਲੀ ਥੋੜਾ ਹੋਣਾ ਬਾਈ,
ਥੋੜਾ ਜੀ ਥੋੜਾ। ਇਹਦਾ ਚੱਲੇ ਹੀ ਵੀਰੇ ਔਨ ਰਿਕਾਰਡ ਓਰੀਜਨਲ ਹੀ 1100 ਘੰਟਾ ਚੱਲਿਆ, 1100 ਘੰਟਾ।
1100 ਘੰਟਾ, 1100 ਘੰਟਾ ਚੱਲਿਆ ਹੋਇਆ।
ਕਿਤੇ ਚਾਬੀ ਇਹਦੀ ਨਹੀਂ ਲੱਗੀ ਵੀਰੇ ਕਿਤੇ ਵੀ।
ਤੇ ਮਾਡਲ ਇਹ 21 ਆ ਗਿਆ ਸੀ।
ਜਿੰਨਾ 2021।
ਤੇ ਰੇਟ
ਹਾਂਜੀ ਹਾਂ, ਰੇਟ ਇਹਦਾ ਮੰਗਦੇ ਆ ਜੀ ਆਪਾਂ 7.25 ਲੱਖ ਰੁਪਈਆ।
ਠੀਕ ਹੈ ਜੀ।
ਬਾਕੀ ਜੋ ਕਹੂਗੀ ਪਾਰਟੀ ਉਹ ਮਾਨਤਾਨ ਫੁੱਲ ਕਰ ਦਾਂਗੇ।
ਮਾਨਤਾਨ ਫੁੱਲ ਹੋ ਜੂ ਮਿੱਤਰੋ।
ਹਾਂਜੀ ਹਾਂ,
ਟਰੈਕਟਰ ਚੰਗਾ, ਕਨੋਪੀ ਵਗੈਰਾ ਲੱਗੀ ਹੋਈ ਹੈ, ਟਰੈਕਟਰ ਦੇਖ ਸਕਦੇ ਹੋ। ਮੂਹਰੇ ਆ ਗਿਆ 855 4x4 midi ਸੋਚ ਤੇ ਹਾਰ ਪਾਇਆ ਪਿਆ।
4x4। ਹਾਂਜੀ ਹਾਂ, 3 ਸਪੀਡ 4x4 ਹਾਰ ਪਾਇਆ ਪਿਆ ਜੀ, ਬਾ ਫੁਲਕਾਰੀ ਦੇ ਕੇ ਤੋਰਾਂਗੇ ਜੀ।
ਠੀਕ ਹੈ, ਹਾਰ ਪਾਇਆ ਪਿਆ ਜੱਗੀ ਤੋਂ ਫੁਲਕਾਰੀ ਲੈ ਲਿਓ। ਠੀਕ ਹੈ ਜੀ। ਤੇ ਟਰੈਕਟਰ ਚੈੱਕ ਕਰ ਸਕਦੇ ਹੋ ਤੁਸੀਂ, ਟਾਇਰਾਂ ਦੀ ਕੰਡੀਸ਼ਨ ਤਾਂ ਰੁਪਈ ਪਈ ਹੈ ਜੱਗੀ।
ਹਾਂਜੀ ਹਾਂ, ਇਹ ਰੀਜਨਲ ਚੱਲਿਆ ਜੀ 182 83 ਘੰਟੇ ਹਜੇ ਨਾ MRF ਪਿਆ ਹੈਗਾ ਆ, ਨਿਸ਼ਾਨ ਪਏ ਨੇ ਹਜੇ ਆਦੇ ਬਾਈ ਨੂੰ ਚੈੱਕ ਕਰਵਾ ਦਿਓ ਜੀ।
ਠੀਕ ਹੈ, ਠੀਕ ਹੈ ਜੀ। ਨਿਸ਼ਾਨ ਹਜੇ ਪਏ ਨੇ ਬਾਈ। ਇਹ ਤਾਂ ਚੱਲੀ ਥੋੜੇ ਘੰਟਾ, ਤਾਂ ਮੈਨੂੰ ਲੱਗਦਾ ਵਧਾਈਆਂ ਤੀ ਆਇਆ।
100, ਹਾਂਜੀ ਹਾਂ, 180 ਘੰਟੇ ਚੱਲਿਆ ਜੀ ਰੀਜਨਲ।
ਹਾਂ, ਡਬਲ ਡਿਸਟ੍ਰੀਬਿਊਟਰ ਚ ਆ ਬਾਈ, ਕੋਈ ਮੈਨੂੰ ਲੱਗਦਾ ਟਰਾਲੀ ਵੀ ਨਹੀਂ ਪਾਈ, ਦੇਖ ਲਓ।
ਟਰੈਲੀ ਪਾਈ ਨਹੀਂ ਬਾਈ ਹਜੇ, ਕੀ ਆ ਦੋ ਚਾਰ ਗੇੜੇ ਲਾ ਲਏ ਹੁਣ।
ਹਾਂ, ਠੀਕ ਹੈ ਜੀ। ਤੇ ਟਰੈਕਟਰ ਚੰਗਾ।
ਸਿੱਧੇ ਬਿੱਲ ਦੇ ਦਾਂਗੇ ਜੀ, 2024 ਆ, ਸਿੱਧੇ ਬਿੱਲ ਦੇ ਦਾਂਗੇ, ਫਸਟ ਪਾਰਟੀ ਦੀ ਕਾਪੀ ਬਣ ਜੂ, ਸਿੱਧੇ ਬਿੱਲ ਕੱਟ ਦਾਂਗੇ, ਹਜੇ ਬਿੱਲ ਕਟਾਈ ਨਹੀਂ ਸੀ ਪਾਰਟੀ ਨੇ।
ਹਾਂਜੀ, ਸਿੱਧੇ ਬਿਲ। ਠੀਕ, ਠੀਕ ਹੈ ਜੀ। 24 ਮਾਡਲ, 24 ਦਾ ਰੇਟ
24 ਦਾ ਰੇਟ ਹੈਗਾ ਜੀ ਇਹਦਾ ਸਹੀ ਆਪਣਾ 9,35,000 ਰੁਪਈਆ।
9,35,000।
ਹਾਂਜੀ, ਬਾਕੀ ਜੋ ਮਾਨਤਾਨ ਹੋ ਜੂਗਾ ਜੀ ਫੁੱਲ ਹੋ ਜੂਗਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ, ਮਾਨਤਾਨ ਮੌਕੇ ਤੇ ਹੋ ਜੂ ਬਾਈ। ਬਾਈਆਂ ਦਾ ਕਹਿਣ ਦਾ ਮਤਲਬ ਇਹ ਹੈ, ਮੌਕੇ ਤੇ ਮਾਨਤਾਨ ਸਾਰੇ ਟਰੈਕਟਰਾਂ 'ਚ ਹੀ ਹੋ ਜੂ।
ਹਾਂਜੀ ਹਾਂਜੀ ਹਾਂ,
ਟਰੈਕਟਰ ਦੇਖ ਸਕਦੇ ਹੋ ਤੁਸੀਂ। ਮੂਹਰੇ ਆ ਗਿਆ 45 ਦਾ ਈ।
ਫਾਰਮ 45 ਬਹੁਤ ਘੱਟ। ਹਾਂਜੀ ਹਾਂ, EPI ਇਹ ਆ ਗਿਆ 60 ਦੇ ਇੰਜਨ ਵਾਲਾ ਆ ਗਿਆ, 50 ਪਾਵਰ ਚ ਆ ਗਿਆ ਜੀ।
ਹਾਂਜੀ, ਠੀਕ ਹੈ ਜੀ,
2021 ਦਾ 11ਵਾਂ ਮਹੀਨਾ 22 ਦੀ ਕਾਪੀ ਆ, ਆਪਾਂ ਪਰ 21 ਕਹਿ ਕੇ ਦੇਵਾਂਗੇ।
ਠੀਕ ਹੈ ਜੀ।
ਆਦੇ 50 ਪਾਵਰ ਚ ਆ ਗਿਆ ਜੀ, ਮਰਾੜ ਦੇ ਵੀ ਦਿਖਾ ਦਿਓ।
ਹਾਂਜੀ, ਠੀਕ ਹੈ ਜੀ। 50 ਪਾਵਰ 'ਚ ਆ ਗਿਆ।
ਹਾਂਜੀ ਹਾਂ, ਨਾਲ ਦੇ ਟਾਇਰ ਨਾਲ ਦੇ 80 ਪੈਸੇ ਪਏ ਨੇ ਜੀ, ਚਾਰੇ ਨਾਲ ਦੇ ਪਏ ਨੇ ਜੀ।
ਤੇ ਟਾਇਰਾਂ ਦੀ ਕੰਡੀਸ਼ਨ ਕੀ ਕਹਿੰਦੀ ਆ? 80 ਪੈਸੇ ਟਾਇਰ ਨਾਲ ਦੇ ਚੌਕੜਾ ਪਏ ਨੇ ਤੇ ਪ੍ਰੈਸ਼ਰ ਕਟਾਈ 'ਚ ਹੈ।
ਹਾਂ, ਪ੍ਰੈਸ਼ਰ ਕਟਾਈ ਚ ਆ, 60 ਦਾ ਇੰਜਣ ਆ ਗਿਆ ਇਹ ਚੋਂ।
ਤੇ ਟਰੈਕਟਰ ਚੈੱਕ ਕਰ ਸਕਦੇ ਹੋ ਮਿੱਤਰੋ, ਡਬਲ ਕਲੱਚ 'ਚ ਹੈ,
ਹਾਂਜੀ ਹਾਂ, double clutch power max, double clutch power max
power max double clutch 'ਚ। ਤੇ ਟਰੈਕਟਰ ਮਿੱਤਰੋ ਚੰਗਾ, ਟਰੈਕਟਰ ਦੇਖ ਸਕਦੇ ਹੋ ਤੁਸੀਂ, ਮੜਿਆ ਪਿਆ ਬਿਲਕੁਲ। ਤੇ ਮਾਡਲ ਇਹ 21 21 21 ਦੇ 21 ਦਾ ਰੇਟ
ਮਾਡਲ 2021 ਮਾਡਲ ਜੀ, 2021 2021। ਰੇਟ 21 ਦਾ ਜੀ 5,45,000 ਰੁਪਈਆ।
ਤੇ ਮੌਕੇ ਦਾ?
ਮੌਕੇ ਦਾ ਜੋ ਕਹੂਗੀ ਪਾਰਟੀ, ਨਰੰਜ ਨਹੀਂ ਕਰਕੇ ਮੋੜ ਦੇ ਕਿਸੇ ਨੂੰ।
ਠੀਕ ਹੈ, ਮੌਕੇ ਤੇ ਮਾਨਤਾਨ ਤੁਹਾਡਾ ਕੀਤਾ ਜਾਊ। ਡਬਲ ਡਿਸਟ੍ਰੀਬਿਊਟਰ ਚ ਹੈ ਮਿੱਤਰੋ।
ਹਾਂਜੀ,
ਤੇ ਆਜੋ ਬਾਈ ਨਾਲ, ਜੱਗੀ ਨਾਲ ਗੱਲ ਕਰੀਏ।
ਨਵਾਂ ਟਰੈਕਟਰ ਫਸਟ ਪਾਰਟੀ ਦਾ।
ਜੱਗੀ ਬਾਈ, ਇਸ ਤੋਂ ਇਲਾਵਾ ਹੋਰ ਵੀ?
ਹੋਰ ਵੀ ਹੈਗੇ ਨੇ ਜੀ, ਹੋਰ ਕੰਮ ਤੇ ਗਏ ਹੋਏ ਨੇ।
ਠੀਕ ਹੈ ਜੀ,
ਹਾਂ, ਦੋ ਤਿੰਨ ਬਰਨਾਲੇ ਖੜੇ ਨੇ, ਦੋ ਤਿੰਨ ਕੰਮ ਤੇ ਗਏ ਹੋਏ ਨੇ, ਤੇ ਪੰਜ ਸੱਤ ਟਰੈਕਟਰ ਹੋਰ ਹੈਗੇ ਨੇ।
ਠੀਕ ਹੈ ਜੀ। ਤੇ ਠੀਕ ਹੈ ਜੀ, ਲੋਕੇਸ਼ਨ ਇੱਕ ਵਾਰ ਫੇਰ ਬੋਲ ਦਿਓ।
ਲੋਕੇਸ਼ਨ ਆਪਣੀ ਮਾਨਸਾ ਰੋਡ ਤੋਂ ਸਿੰਗਲ ਸੜਕ ਆਉਂਦੀ ਆ ਵੱਡੇ ਧਨੌਲੇ ਨੂੰ, ਉੱਥੋਂ ਸਹੀ ਮਾਨਸਾ ਰੋਡ ਤੋਂ 2-2.5 ਕਿਲੋਮੀਟਰ ਦੇ ਪਹਿਲਾ ਮਕਾਨ ਆਪਣਾ ਹੀ ਪੈਂਦਾ, ਸੜਕ ਦੇ ਉੱਪਰ ਹੀ ਟਰੈਕਟਰ ਖੜਦੇ ਆ ਜੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ ਹਾਂ, ਮੋਬਾਈਲ ਨੰਬਰ ਹੈਗਾ ਜੀ 9501584066, 9501584066।
ਤੇ ਮੋਬਾਈਲ ਨੰਬਰ ਕਿੰਨਾ ਬਾਈ ਜੱਗੀ? ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਬਾਈ ਜੱਗੀ ਜਾਣਕਾਰੀ ਦੇਣ ਲਈ, ਧੰਨਵਾਦ ਜੀ।
ਹਾਂਜੀ, ਸੋਨਾ ਜੀ ਆਇਆਂ ਨੂੰ ਜੀ, ਜੀ ਆਇਆਂ ਨੂੰ ਜੀ, ਤੁਹਾਨੂੰ ਜੀ ਆਇਆਂ ਨੂੰ।
ਤੇ ਲਓ ਵੀ ਮਿੱਤਰੋ, ਜੇ ਵੀਡੀਓ ਚੰਗੀ ਲੱਗੀ ਕਮੈਂਟ ਕਰ ਦਿਓ, ਸ਼ੇਅਰ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਸਤਿ ਸ੍ਰੀ ਅਕਾਲ ਜੀ।
ਠੀਕ ਹੈ ਜੀ, ਸਤਿ ਸ਼੍ਰੀ ਅਕਾਲ।